ਮੇਰੀਆਂ ਹੋਰ ਵੀਡੀਓ ਭਾਵੇਂ ਤੁਸੀਂ ਇੱਕ ਮਿੰਟ ਨਾ ਦੇਖੋ, ਪਰ ਜਿਹੜੀ ਆਹ ਵੀਡੀਓ ਇਹ ਨੌਜਵਾਨਾਂ ਦੇ ਫਾਇਦੇ ਵਾਸਤੇ ਆ ਤੇ ਇਹ ਵੀਡੀਓ ਮੇਰੀ ਪੂਰੀ ਦੇਖ ਲਿਓ। ਕੱਲੀ ਨੌਜਵਾਨਾਂ ਵਾਸਤੇ ਨਹੀਂ, ਕੋਈ ਜਿੰਨੀ ਵੀ ਉਮਰ ਦਾ ਬੰਦਾ ਵਾ, ਵਿਹਲਾ ਬੈਠਾ ਘਰੇ ਜਾਂ ਬਾਹਰ ਜਾਣ ਦੀ ਸੋਚ ਰਿਹਾ, ਮੈਂ ਅੱਜ ਤੁਹਾਨੂੰ ਇਹੋ ਜਿਹੇ ਬੰਦੇ ਨਾਲ ਮਿਲਾਉਣ ਲੱਗਿਆ ਜਿਹੜਾ ਬੰਦਾ ਕਹਿੰਦਾ ਤੁਹਾਡਾ ਪੰਜ ਹਜ਼ਾਰ ਰੁਪਏ ਦੇ ਵਿੱਚ ਕੰਮ ਚੱਲ ਪਊਗਾ, ਕੰਮ ਵੀ ਐਸਾ ਚੱਲੂਗਾ ਜਿਹਦੇ ਵਿੱਚ ਕੋਈ ਘਾਟਾ ਨਹੀਂ ਹੈਗਾ ਨਾ। ਇਧਰਲੇ ਪਾਸੇ ਮੈਂ ਬਾਈ ਦੇ ਕੋਲੇ ਪਹੁੰਚਿਆ ਸੀ, ਐਮ ਐਸ ਵਰਮੀ ਕੰਪੋਸਟ ਵਾਲਿਆਂ ਦੇ ਵੀਰੇ ਦਾ ਖਾਦ ਦਾ ਕੰਮ ਆ, ਗੰਡੋਇਆਂ ਦੀ ਖਾਦ ਦਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂ ਹਾਂ ਬਾਈ ਵਧੀਆ।
ਤੇ ਪੰਜ ਹਜ਼ਾਰ ਵਾਲੀ ਗੱਲ ਸੱਚੀ ਆ ਕਿ ਐਵੇਂ ਹੀ ਆ?
ਨਹੀਂ ਨਹੀਂ ਠੀਕ ਆ ਬਾਈ, ਉਹਦਾ ਪੰਜ ਹਜ਼ਾਰ ਲਾਓ, ਦਸ ਹਜ਼ਾਰ ਲਾਓ ਹਨਾ, ਵੀ ਆਪਾਂ ਘੱਟ ਤੋਂ ਘੱਟ ਕਿਰਾਂ ਵੀ ਘੱਟ ਖਰਚੇ 'ਚ, ਮੈਂ ਕਹਿੰਦਾ ਉਹਨਾਂ ਹਰੇਕ ਨੂੰ ਘੱਟ ਖਰਚੇ 'ਚ ਲਾਓ ਕਿਰਾਂ।
ਓਕੇ। ਹੂੰ ਘੱਟ ਖਰਚੇ ਦੇ ਵਿੱਚ ਚੱਲ ਪੈਂਦਾ ਨਾ, ਪੰਜ ਹਜ਼ਾਰ ਰੁਪਏ ਦੇ ਵਿੱਚ ਕੰਮ ਸਟਾਰਟ ਹੋ ਜਾਂਦਾ।
ਹਾਂਜੀ, ਘੱਟ ਖਰਚੇ 'ਚ ਬਾਈ। ਪੰਜ ਹਜ਼ਾਰ 'ਚ ਬਾਈ ਆਪਾਂ ਤੋਂ ਗੰਡੋਏ ਲੈ ਜੇ ਬੰਦਾ, ਇੱਥੋਂ ਲੈ ਲੇ, ਚਲੋ ਜਿੱਥੋਂ ਵੀ ਲੈਣੇ ਆ ਉੱਥੋਂ ਲੈ ਲੇ, ਜਿੱਥੋਂ ਆਪਦਾ ਨੇੜੇ ਹੈਗਾ, ਭਲਾ ਆਪਣੇ ਆਪ ਆਪਾਂ ਡਿਲੀਵਰ ਕਰਕੇ ਆਉਣੇ, ਆਪਾਂ ਅਗਲੀ ਰੇਹ ਦੇਖ ਕੇ ਪਾ ਕੇ ਆਉਣੇ ਆ ਗੋਹਾ।
ਜੀ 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 ਜੀ
ਗੋਹਾ ਪਹਿਲਾਂ ਚੈੱਕ ਕਰਕੇ ਫੇਰ ਗੰਡੋਏ ਪਾਉਣੇ ਆ ਜੀ।
ਜੀ।
ਆਏਂ ਨਹੀਂ ਵੀ ਇੱਥੋਂ ਚੁਕਾ ਤੇ ਜਾਂਦੇ ਮਰ ਗਏ, ਇਹ ਵੀ ਨਹੀਂ ਬਾਈ ਆਪਣਾ ਕੰਮ। ਜੇ ਮੈਨੂੰ ਸਹੀ ਲੱਗਦਾ ਠੀਕ ਹੈ, ਨਹੀਂ ਮੈਂ ਵਾਪਸ ਵੀ ਮੁੜ ਆਉਣਾ, ਗੰਡੋਏ ਲੈ ਕੇ ਆਪਦੇ ਵਾਪਸ ਆ ਜਾਈਦਾ, ਕੋਈ ਚੱਕਰ ਨਹੀਂ ਆਪਾਂ ਨੂੰ।
ਹੂੰ ਓਕੇ। ਅੱਛਾ, ਲਓ
ਹਾਂ, ਕਿਉਂਕਿ ਉਹ ਫਿਰ ਗੋਹਾ ਗਰਮ ਹੋਇਆ ਬਾਈ, ਗੰਡੋਆ ਮਰ ਜੂ, ਕੋਈ ਫਾਇਦਾ ਨਹੀਂ।
ਜੀ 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 ਜੀ।
ਅਤੇ ਇਹਦੇ 'ਚ ਆਪਾਂ ਪੂਰਾ ਅਗਲੇ ਦਾ ਸਾਥ ਦਿੰਦੇ ਹਾਂ।
ਹੂੰ
ਜੇ ਮੰਨ ਕੇ ਚਲੋ ਘੱਟ ਜਿਹੜੇ ਬੰਦੇ ਥੋੜ੍ਹਾ ਕੰਮ ਚਲਾਉਣਾ, ਰੇਹ ਨਹੀਂ ਵੇਖਦੀ, ਉਹ ਮੇਰੇ ਨਾਲ ਸੰਪਰਕ ਕਰ ਸਕਦਾ, ਮੈਂ ਚੱਕ ਲੈਂਦਾ ਬਾਈ ਰੇਹ।
ਜੀ ਜੀ। ਵਾਹ ਜੀ।
ਜਿਹੜੇ ਬੰਦੇ ਆਪਣੇ ਥਰੂ ਲੱਗੇ ਵੇ ਆ ਅਤੇ ਆਪਾਂ ਉਹਨਾਂ ਦੀ ਪੂਰੀ ਹੈਲਪ ਕਰਦੇ ਹਾਂ।
ਜੀ
ਜਦੋਂ ਆਪਣੇ ਕੋਲੇ ਕਮੀ ਹੁੰਦੀ ਰੇਹ ਦੀ ਤਾਂ ਆਪਾਂ ਉਦੋਂ ਚੱਕ ਲਈਦੀ ਹੈ।
ਜੀ ਜੀ। ਤੇ ਬਾਈ ਮੈਨੂੰ ਦੱਸੋਗੇ ਵੀ ਆਪਣਾ ਆਹ ਸਾਰਾ ਰੇਹ ਖਿਲ ਰਿਹਾ ਪਿਆ ਜਿੰਨਾ ਹੀ?
ਹਾਂ ਹਾਂ ਬਾਈ, ਆ ਸਾਰੀ ਰੇਹ ਹੀ ਆ, ਆਹ ਆਪਣੀ ਆਹ ਵੀ ਰੇਹ ਆ ਥੱਲੇ ਸਾਰੀ।
ਠੀਕ ਆ,
ਇਹ ਜਿਹੜੀ ਆ ਸਸਤੀ ਆ ਜਮਾਂ, ਇਹ ਐਂ ਚੱਕ ਲੈਂਦੇ ਆ ਕਿਸਾਨ ਆਪਣੇ ਤੋਂ, ਤਾਂ ਐਂ ਬਸ ਟਰਾਲੀ ਭਰ ਦਈਦੀ ਇਹਦੀ।
ਠੀਕ ਆ ਬਾਈ। ਓਕੇ, ਆਈ ਟਰਾਲੀ ਭਰ ਦਈਦੀ, ਠੀਕ ਆ।
ਹਾਂ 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 ਬਾਈ, ਮਾਲੀਆਂ ਕੋਲ ਪੈਕਿੰਗ ਜਾਂਦੀ ਹੈ ਅਤੇ ਆਪਣੇ ਜ਼ਿਮੀਂਦਾਰਾਂ ਕੋਲੇ ਸਿੱਧੀ ਵੀ ਜਿਵੇਂ ਆਪਣੀ ਆਹ ਹੋ ਗਈ, ਟਰਾਲੀਆਂ ਭਰ ਕੇ ਲੈ ਜਾਂਦੇ ਬਸ ਐਂ।
ਇਹ ਕਿਸਾਨਾਂ ਨੂੰ ਵੀ ਦੇ ਦਿੰਦੇ ਹੋ, ਮਾਲੀਆਂ ਮੂਲੀਆਂ ਨੂੰ ਵੀ? ਠੀਕ ਹੈ ਜੀ। ਜੀ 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 ਜੀ। ਲਓ ਜੀ, ਹੁਣ ਤੁਹਾਨੂੰ ਗੰਡੋਏ ਦਿਖਾਉਣੇ ਆ। ਆਜੋ ਵੀਰੇ, ਆਪਾਂ ਗੰਡੋਏ ਦਿਖਾਈਏ। ਤੇ ਇਹ ਤੁਸੀਂ ਗੰਡੋਇਆਂ ਦਾ ਕੰਮ ਸ਼ੁਰੂ ਕਿੰਨਾ ਕੁ ਟਾਈਮ ਪਹਿਲਾਂ ਕਰਤਾ ਸੀ?
ਗੰਡੋਇਆਂ ਦਾ ਬਾਈ ਆਪਾਂ ਨੂੰ ਹੋ ਗਿਆ ਚਾਰ ਕੁ ਸਾਲ, ਪੌਣੇ ਚਾਰ ਸਾਲ।
ਓਕੇ।
ਹਾਂ, ਇੱਥੇ ਜੇ ਹੋ ਹੀ ਗਏ ਬਾਈ।
ਆਹ ਗੰਡੋਏ ਪਏ ਆ ਸਾਰੇ?
ਇਹਦੇ 'ਚ ਗੰਡੋਏ ਆ ਬਾਈ, ਇਹ ਥੋੜ੍ਹਾ ਜਿਆਦਾ ਗਿੱਲਾ ਹੋਇਆ ਪਿਆ ਹੁਣ, ਨਹੀਂ ਆਪਾਂ ਵਿੱਚੋਂ ਵੀ ਕੱਢ ਕੇ ਦਿਖਾ ਦਿੰਦੇ ਤੁਹਾਨੂੰ।
ਜੀ ਜੀ
ਇੱਥੋਂ ਤੁਰਨਾ ਥੋੜ੍ਹਾ ਮੁਸ਼ਕਿਲ ਆਉਣ ਮੈਨੂੰ, ਅਤੇ ਬੂਟ ਦੂਜੇ ਹੈ ਨਹੀਂ ਗੇ ਇਸ ਟਾਈਮ ਮੇਰੇ।
ਜੀ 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 ਜੀ।
ਅਤੇ ਇਹ ਸਾਰੇ ਗੰਡੋਏ ਆ ਬਾਈ ਇੱਥੇ ਆਪਣੇ।
ਇਹ ਬਾਈ ਸਾਰੇ ਗੰਡੋਏ ਪਏ ਆ। ਗੰਡੋਏ ਜਿਹਨੇ ਲੈਣੇ ਆ, ਚੰਗੇ ਗੰਡੋਏ ਮਿਲਣਗੇ ਨਾ ਜਮਾ?
ਚੰਗੇ ਚੰਗੇ ਬਾਈ। ਇੱਥੋਂ ਇੱਕ ਨਾ ਆਪਣਾ ਬਾਈ ਲੈ ਕੇ ਗਿਆ, ਉਹ ਪਹਿਲਾਂ ਹੋਰ ਕੇ ਦੇਖ ਕੇ ਆਏ ਆ, ਅਤੇ ਮੈਨੂੰ ਕਹਿੰਦਾ ਰੇਟ ਰੇਟ ਮੈਂ ਕਿਹਾ ਵੀਰੇ ਤੁਹਾਨੂੰ ਦਸ ਰੁਪਈਏ ਭਲਾ ਮਹਿੰਗਾ ਹੋਵੇ, ਅਤੇ ਗੰਡੋਏ ਵੇਖ ਕੇ ਉਦੋਂ ਹੀ ਲੈ ਗਿਆ।
ਜੀ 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 ਜੀ।
ਕਿਉਂ ਗੰਡੋਏ ਆਪਣੇ ਪੂਰੇ ਮੋਟੇ ਬਈ, ਆਪਾਂ ਵੇਸਣ ਅਤੇ ਗੁੜ ਪੂਰਾ ਪਾਉਣੇ ਇਹਨਾਂ ਨੂੰ, ਇਕੱਲਾ ਗੋਹੇ 'ਤੇ ਨਹੀਂ ਵੀ ਗੋਹੇ 'ਤੇ ਛੱਡ ਤੇ।
ਓਕੇ, ਠੀਕ ਆ। ਜੀ ਜੀ
ਅਤੇ ਵੀ ਜਿਵੇਂ ਹੁਣ ਮੋਸਟਲੀ ਐਂ ਚੱਲੀ ਜਾਂਦਾ ਵੀ ਸੌ ਰੁਪਈਆ ਕਹਿ ਕੇ ਗਾਹਕ ਨੂੰ ਸੱਦਣਾ।
ਜੀ।
ਮੈਂ ਪਹਿਲਾਂ ਹੀ ਕਿਹਾ ਉਹਨਾਂ ਨਾਲ ਬਾਈ ਜੇ ਸੌ ਰੁਪਈਏ ਹਿਸਾਬ ਨਾਲ ਆਉਣਾ ਤੁਸੀਂ ਨਾ ਆਓ, ਵੀ ਯਾਰ ਮੈਨੂੰ ਛੋਟੇ ਦੇ ਦੇ, ਐਂ ਦੇ ਦੇ, ਵੀ ਆਪਾਂ ਤਾਂ ਜੇਬ 'ਚ ਬੈੱਡ ਪਏ ਆਪਾਂ ਇਹਨਾਂ 'ਚੋਂ ਕੱਢ ਕੇ ਦੇ ਦੇਣੇ ਆ।
ਹੂੰ ਇਹਨਾਂ ਚੋਂ ਕੱਢ ਕੇ ਦੇਣਾ, ਕੋਈ ਲੁਕੋ ਨਹੀਂ ਹੈਗਾ।
ਹਾਂ ਬਾਈ, ਲੁਕੋ ਨਹੀਂ, ਮੈਂ ਆਪ ਚਾਰ ਸੌ ਲੈ ਕੇ ਆਇਆ ਬਾਈ ਉਦੋਂ ਜਦੋਂ ਕੰਮ ਚਲਾਇਆ, ਅੱਜ ਤੋਂ ਤਿੰਨ ਸਾਢੇ ਤਿੰਨ ਸਾਲ ਪਹਿਲਾਂ।
ਜੀ ਜੀ
ਮੈਂ ਉਦੋਂ ਥੋੜ੍ਹਾ ਜਿਹਾ ਕੰਮ ਚਲਾਇਆ, ਉਦੋਂ ਵਧਾਈ ਗਿਆ ਵਧਾਈ ਗਿਆ, ਚਲੋ ਵਧੀਆ ਆਪਣਾ ਚੱਲੀ ਜਾਂਦਾ ਹੁਣ।
ਜੀ। ਤੇ ਬਾਹਰ ਬੂਰ ਜਾਣ ਬਾਰੇ ਨਹੀਂ ਸੋਚਿਆ?
ਬਾਹਰ ਬਾਈ ਹੁਣ ਨਹੀਂ ਜਾਂਦੇ, ਹੁਣ ਇੱਥੇ ਠੀਕ ਆ ਕੰਮ ਆ, ਬਸ ਚੱਲੀ ਜਾਂਦਾ ਵਧੀਆ।
ਠੀਕ ਆ ਬਾਈ, ਇੱਥੇ ਚੱਲੀ ਜਾਂਦਾ। ਲਓ ਵੀ, ਬਾਹਰ ਜਾਣ ਨੂੰ ਤਾਂ ਲੋੜ ਹੀ ਹੈ ਨਹੀਂ ਜਦੋਂ ਇਹੋ ਜਿਹਾ ਕੰਮ ਚੱਲ ਪਵੇ, ਚੱਲਦਾ ਵੀ ਘੱਟ ਖਰਚੇ ਦੇ ਵਿੱਚ।
ਹਾਂ ਬਾਈ, ਜਮਾਂ ਹੀ ਘੱਟ ਖਰਚਾ, ਕੋਈ ਇਹਦੇ ਨੁਕਸਾਨ ਵੀ ਨਹੀਂ ਹੋਣਾ ਵੀਰੇ ਇਹ 'ਚ ਕੋਈ ਕੋਈ ਨੁਕਸਾਨ ਨਹੀਂ।
ਇਹ ਕੋਈ ਨੁਕਸਾਨ ਨਹੀਂ।
ਗੋਹਾ ਖਾ ਕੇ ਇਹਨਾਂ ਨੇ ਆਪਾਂ ਨੂੰ ਤੇ ਰੇਹ ਬਣਾ ਦੇਣੀ, ਉਹ ਬਾ ਪੈਕ ਕਰ ਲਓ ਤਾਂ ਜ਼ਿਆਦਾ ਕਮਾਈ ਆ।
ਜੀ।
ਤੇ ਜੇ ਐਂ ਵੇਚਣੀ ਆਪਣੀ ਉਹ ਤਾਂ ਸਿੱਧੀ ਵੀ ਚੱਲ ਪਈ, ਉਹ ਤਾਂ ਪ੍ਰਾਈਵੇਟ ਕੰਪਨੀਆਂ ਹੀ ਆ ਗਈਆਂ ਇਹ ਕੰਮ 'ਚ ਬਾਈ।
ਓਕੇ, ਹੁਣ ਕੰਮ ਪੂਰਾ ਚੱਲ ਪਿਆ ਪੰਜਾਬ 'ਚ।
ਹਾਂ, ਉਹਨਾਂ ਨੇ ਕੰਮ ਪੂਰਾ ਪੂਰਾ ਵੀਰੇ ਆ, ਹੋਰ ਦੋ ਤਿੰਨ ਸਾਲਾਂ ਤੱਕ ਜਮਾਂ ਹਰੇਕ ਨੇ ਲਾਉਣ ਲੱਗ ਜਾਣਾ।
ਹਾਂਜੀ, ਜਿਵੇਂ ਹੁਣ ਆਪਾਂ ਵੀਡੀਓ ਪਾ ਕੇ ਲੋਕਾਂ ਨੂੰ ਦੱਸ ਰਹੇ ਆ, ਉਹ ਆਮ ਹੋ ਜਾਣਾ ਕੰਮ।
ਹਾਂ, ਉਦੋਂ ਉਦੋਂ ਲੋੜ ਨਹੀਂ। ਮੈਂ ਜਿੱਥੇ ਤੱਕ ਸੋਚਦਾ ਇਹ ਚੀਜ਼ ਦੀ ਮੰਡੀ ਲੱਗਣ ਲੱਗ ਜਾ ਕਰਨੀ, ਜਿਵੇਂ ਆਪਾਂ ਲੈ ਕੇ ਜਾਂਦੇ ਨਾ ਕਣਕ,
ਵਾਹ ਜੀ ਵਾਹ। ਬਾਈ ਤੁਹਾਨੂੰ ਮੈਂ ਦੱਸਦਾ, ਫਾਇਦਾ ਵੀ ਹੋਣੀ ਆ। ਜਦੋਂ ਆਮ ਹੋ ਗਿਆ ਫਿਰ ਉਹ ਚੀਜ਼ ਦਾ ਤੁਹਾਨੂੰ ਪਤਾ ਹੀ ਹੈ ਵੀ ਹਰੇਕ ਬੰਦਾ ਲੱਗ ਗਿਆ ਨਾ।
ਤੇ ਫਿਰ ਉਵੇਂ ਮੰਡੀ ਦੇ ਵਿੱਚ ਜਿਵੇਂ ਆਪਾਂ ਹੁਣ ਵੇਚਦੇ ਹਾਂ, ਉਹ ਉਹ ਚੀਜ਼ ਹੋ ਜਾਣੀ ਸ਼ੁਰੂ ਹੋਈ।
ਜੀ ਜੀ ਜੀ। ਹੂੰ, ਹੋ ਜਾਣੀ ਹੈ ਹੁਣ।
ਹਾਂ,
ਹੁਣ ਫਾਇਦਾ ਜੇ ਹੁਣ ਸਟਾਰਟ ਕਰ ਲਓਗੇ ਫਿਰ ਤੁਹਾਨੂੰ ਗਾਂਹ ਜਾ ਕੇ।
ਉਹ ਆਪਣੀ ਸਬਜ਼ੀ ਲਾਈ ਵੀ ਆਪਦੀ ਖਾਣ ਨੂੰ ਆ, ਸਾਰਾ ਬਸ ਔਰਗੈਨਿਕ ਹੀ ਆ ਇੰਨਾ ਕੁ ਥਾਂ ਆਪਣਾ, ਅਤੇ ਜਮਾਂ ਹੀ ਨਹੀਂ ਵੀਰੇ, ਜਮਾਂ ਆਪਣਾ ਆਪਦੇ ਘਰ ਵਾਸਤੇ ਹੀ ਆਪਣੇ ਆ।
ਜੀ ਜੀ। ਸਾਰਾ ਆਰਗੈਨਿਕ ਹੈ, ਇੱਕ ਪਰਸੈਂਟ ਦੀ ਰੇਹ ਸਪਰੇ ਨਹੀਂ। ਓਕੇ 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 ਓਕੇ।
ਗੋਭੀ ਲਾਈ ਵੀ ਆ, ਉੱਧਰ ਮਟਰ ਪਏ ਆ, ਹੋਰ ਉਹ ਨਵੀਂ ਲਾਤੀ ਹੁਣ, ਉਹ ਆਟੋਮੈਟਿਕ ਹੀ ਚੱਲਣੀ ਹੈ, ਇਹਦੇ ਸਿਰ 'ਤੇ ਹੀ ਚੱਲਦੀ।
ਜੀ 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 ਜੀ। ਅੱਗੇ ਵੀ ਪਹਿਲਾਂ ਤੁਹਾਨੂੰ ਪਤਾ ਹੀ ਹੈ, ਹੁਣ ਰੇਹਾਂ ਸਪਰੇਹਾਂ ਫਸਲਾਂ ਦੇ ਵਿੱਚ ਹੋਣ ਲੱਗ ਗਈਆਂ। ਪਹਿਲਾਂ ਜਿਵੇਂ ਖਾਦ ਦੇ ਸਿਰ ਤੇ ਸੀ ਸਾਰਾ, ਹਨਾ।
ਹਾਂ, ਪਹਿਲਾਂ ਬਈ ਰੂੜੀ ਦੀ ਪਾਉਂਦੇ ਹੁੰਦੇ ਸੀ ਅਤੇ ਹੁਣ ਚਲੋ ਆ ਯੂਰੀਆ ਆ ਗਈ ਇਹਦੇ ਨਾਲ ਅਤੇ ਪਰ ਆਪਾਂ ਆਪਦੇ ਆ ਖਾਣ ਜੋਗੀ ਆ ਪਾਲਕ ਪਈ ਆਪਣੀ, ਹੋਰ ਸਬਜ਼ੀਆਂ ਲੱਗੀਆਂ, ਹੁਣ ਫੇਰ ਆ ਥਾਂ ਵਾਹਤਾ ਇੱਧਰਲਾ, ਇੱਥੇ ਲਾ ਦਾਂਗੇ।
ਜੀ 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 ਬਾਈ।
ਜਿਵੇਂ ਜਿਵੇਂ ਗੋਬਰ ਆਈ ਜਾਂਦਾ, ਬੈੱਡ ਲਾਈ ਜਾਂਦੇ ਆਪਾਂ।
ਲਓ ਜੀ, ਤੇ ਆਪਾਂ ਨੂੰ ਮਿਲਣਾ ਕਿੱਥੇ ਪਊਗਾ?
ਹਾਂ, ਮੈਲਾਂ ਬਾਈ ਪੰਜ ਗਰਾਈ ਕਲਾਂ ਪਿੰਡ ਆਪਣਾ, ਜ਼ਿਲ੍ਹਾ ਫਰੀਦਕੋਟ, ਨੇੜੇ ਕੋਟਕਪੂਰਾ, ਅਤੇ double nine double eight two five one seven four six, ਨੜਿਨਵੇਂ ਅਠਾਸੀ ਪੱਚੀ ਸਤਾਰਾਂ ਛਿਆਲੀ।
ਕੰਟੈਕਟ ਨੰਬਰ? ਜੀ ਜੀ ਜੀ। ਕੰਟੈਕਟ ਨੰਬਰ ਬੋਲਿਓ ਜੀ। ਲਓ ਜੀ, ਤੇ ਆਪਾਂ ਪੈਕਿੰਗ ਦਿਖਾ ਦਈਏ ਮਾੜੀ ਜੀ।
ਹਾਂ, ਪੈਕਿੰਗ ਬਾਈ ਆਪਣੀ ਦਸ ਕਿੱਲੋ ਵਾਲੀ, ਅਤੇ ਆਹ ਆਪਣੇ ਦਸ ਕਿੱਲੋ ਵਾਲੇ ਆ,
ਜੀ ਬਾਈ। ਜੀ ਬਾਈ।
ਅਤੇ ਇਹ ਆਪਣੇ ਗੱਟੇ ਪੈਕ ਹੋ ਕੇ ਜਾਂਦੇ ਆ, ਅਤੇ ਆਹ ਆਪਣੀ ਕਿੱਲੋ ਦੀ ਜਿਹੜੀ ਹੁਣ ਡਿਮਾਂਡ ਦੇ ਵਿੱਚ ਆਈ ਆ, ਅਤੇ ਇਹ ਵੀ ਆਪਣੀ ਆਪਣੀ ਆ ਬਾਈ ਪੈਕਿੰਗ, ਇਹ ਬੇਚਿੰਤ ਹੋ ਕੇ ਲੈ ਲਿਆ ਕਰੋ।
ਜੀ ਜੀ। ਓਕੇ।
ਅਤੇ ਮੈਂ ਆਪ ਵੀ ਆਪਦੀਆਂ ਵੀਡੀਓ 'ਚ ਕਹਿੰਦਾ ਹੁੰਦਾ ਬਾਈ, ਜਿਹੜਾ ਆਪਣੀ ਪੈਕਿੰਗ ਆ ਬੇਚਿੰਤ ਹੋ ਕੇ ਲੈ ਲਓ, ਪੰਜ ਰੁਪਈਏ ਮਹਿੰਗੀ ਭਲਾ ਤੁਹਾਨੂੰ ਲਾ ਦੇ ਕੋਈ ਬੰਦਾ ਆਪਣੇ ਤੋਂ ਮਾਲੀ, ਚਲੋ ਉਹਨਾਂ ਨੇ ਕਮਾਉਣੇ ਆ, ਪਰ ਰੀਜਨਲ ਚੀਜ਼ ਆਊ ਆਪਣੀ।
ਜੀ ਜੀ ਜੀ। ਲਓ ਜੀ, ਤੇ ਬਾਈ ਸੰਪਰਕ ਨੰਬਰ ਤੁਹਾਨੂੰ ਬੋਲਤਾ, ਵੀਰੇ ਨੂੰ ਕਦੇ ਵੀ ਆ ਕੇ ਮਿਲ ਲਿਓ। ਇਹ ਨਹੀਂ ਵੀ ਜਿਹਨੇ ਸਮਾਨ ਲੈਣਾ, ਜਿਹਨੇ ਆ ਖਾਦ ਲੈਣੀ ਉਹੀ ਮਿਲੇ, ਜਿਹਨੇ ਕੰਮ ਚਲਾਉਣਾ ਉਹ ਵੀ ਜਾਣਕਾਰੀ ਲੈ ਸਕਦਾ ਨਾ।
ਹਾਂ, ਬਹੁਤ ਬਾਈ ਊਂ ਵੀ ਮਦਦ ਕਰਦੇ ਆ ਆਪਾਂ ਜਿਹੜੇ ਚਲਾਈ ਬੈਠੇ ਆ, ਹੋਰ ਕਿਤੋਂ ਲਿਆਂਦੇ ਕੋਈ ਚੱਕਰ ਨਹੀਂ ਆਪਾਂ ਨੂੰ, ਚਲੋ ਕਿਸੇ ਦਾ ਭਲਾ ਹੁੰਦਾ ਤਾ, ਅਤੇ ਆਪਾਂ ਜਿੰਨੇ ਕੁ ਜੋਗੇ ਹੈਗੇ ਮਦਦ ਕਰਦੇ ਹਾਂ ਸਾਰਿਆਂ ਦੀ।
ਹੂੰ ਜੀ ਜੀ ਜੀ। ਲਓ, ਸ਼ੇਅਰ ਕਰਿਓ ਇਸ ਵੀਡੀਓ ਨੂੰ ਦੱਬ ਕੇ। ਸੋ ਇਹ ਨੌਜਵਾਨਾਂ ਵਾਸਤੇ ਖਾਸ ਵੀਡੀਓ ਆ, ਵਿਹਲੇ ਰਹਿਣ ਦਾ ਕੋਈ ਫਾਇਦਾ ਨਹੀਂ। ਮਾੜਾ ਜਿਹਾ ਤੁਸੀਂ ਜੇ ਇੰਟਰਸਟ ਰੱਖੋਗੇ ਇਸ ਕੰਮ ਦੇ ਵਿੱਚ ਤਾਂ ਤੁਹਾਡਾ ਬਹੁਤ ਵੱਡਾ ਫਾਇਦਾ ਹੋ ਸਕਦਾ। ਸ਼ੇਅਰ ਕਰ ਦਿਓ। ਧੰਨਵਾਦ ਵੀਰੇ, thank you.
Okay ਜੀ, ਧੰਨਵਾਦ।